ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਕਰ ਰਹੇ ਬਾਬਾ surat singh khalsa ਦਾ ਦੇਹਾਂਤ ਹੋ ਚੁੱਕਿਆ। ਅਮਰੀਕਾ ਦੇ ਵਿੱਚ ਬਾਬਾ surat singh khalsa ਨੇ ਆਖਰੀ ਸਾਹ ਲਏ ਨੇ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਭੁੱਖ ਹੜਤਾਲ ਕਰ ਰਹੇ ਸਨ ਬਾਬਾ surat singh khalsa. ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਸਿਹਤ ਖਰਾਬ ਸੀ। ਸੋ ਬਾਬਾ ਸੂਰਤ ਸਿੰਘ ਨੇ 2015 ਦੇ ਵਿੱਚ ਭੁੱਖ ਹੜਤਾਲ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਮੋਰਚਾ ਸ਼ੁਰੂ ਕੀਤਾ ਸੀ। ਸੋ ਅਮਰੀਕਾ ਦੇ ਵਿੱਚ ਬਾਬਾ surat singh khalsa ਦਾ ਦੇਹਾਂਤ ਹੋ ਚੁੱਕਿਆ ਹੈ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਭੁੱਖ ਹੜਤਾਲ ਕਰ ਰਹੇ ਬਾਬਾ surat singh khalsa ਦਾ ਦੇਹਾਂਤ ਹੋ ਚੁੱਕਿਆ ਹੈ। ਸੋ ਕਾਫੀ ਲੰਮਾ ਸਮਾਂ ਉਹਨਾਂ ਨੇ ਸੰਘਰਸ਼ ਕੀਤਾ, ਲੇਕਿਨ ਇਸ ਸੰਘਰਸ਼ ਤੋਂ ਬਾਅਦ ਉਹਨਾਂ ਦੀ ਜਾਨ ਚਲੇ ਗਈ। ਸੋ ਅਮਰੀਕਾ ਦੇ ਵਿੱਚ ਬਾਬਾ surat singh khalsa ਦਾ ਦੇਹਾਂਤ ਹੋਇਆ। ਤਾਂ ਮੇਰੇ ਸਹਿਯੋਗੀ ਮਨੋਜ ਜੋਸ਼ੀ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿੱਥੇ ਇੱਕ ਪਾਸੇ ਸੰਘਰਸ਼ ਚੱਲ ਰਿਹਾ ਹੈ, ਤਾਂ ਦੂਸਰੇ ਪਾਸੇ ਸਭ ਤੋਂ ਪਹਿਲਾਂ ਮੋਰਚਾ ਲਾਉਣ ਵਾਲੇ ਬਾਬਾ surat singh khalsa ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ।
ਬਿਲਕੁਲ ਗੁਰਪ੍ਰੀਤ, ਆਪਾਂ ਗੱਲ ਕਰੀਏ ਕਿ ਬਾਬਾ ਸੂਰਤ ਸਿੰਘ ਕਹੀਏ ਆਪਾਂ ਜਾਂ ਲੋਕੀ bapu surat singh ਵੀ ਕਹਿੰਦੇ ਸੀਗੇ ਨਾਮ ਉਹਨਾਂ ਦਾ, ਕਿਉਂਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸੀਗਾ ਸਭ ਤੋਂ ਪਹਿਲਾਂ ਉਹਨਾਂ ਨੇ 2013 ਦੇ ਵਿੱਚ ਚੱਕਿਆ ਸੀਗਾ ਤੇ ਲੰਬੀ ਲੜਾਈ ਲੜੀ। ਇੱਕ ਲੰਬੇ ਸਮੇਂ ਤੱਕ ਉਹ ਆਪਾਂ ਕਹੀਏ ਅਮਰਨ ਅਨਸ਼ਨ ਤੇ ਵੀ ਰਹੇ। ਸਰਕਾਰ ਜਿਹੜੀ ਸੀਗੀ ਉਹਨਾਂ ਨੂੰ ਇਲਾਜ ਵਾਸਤੇ DMC ਦੇ ਵਿੱਚ ਦਾਖਲ ਕਰਾਇਆ, ਹਸਪਤਾਲ ਦਾਖਲ ਕਰਾਉਂਦੇ ਰਹੇ ਨੇ। ਲੁਧਿਆਣਾ ਦਾ ਪਿੰਡ ਸੀਗਾ ਹਸਨਪੁਰ, ਉੱਥੇ ਦੇ ਖਾਸ ਤੌਰ ਤੇ ਰਹਿਣ ਵਾਲੇ ਨੇ। ਪੰਥਕ ਜਿਹੜੀ ਹੈਗੀ ਲੜਾਈ, ਉਹਨਾਂ ਨੇ ਕਈ ਲੜਾਈਆਂ, ਜਿਹੜਾ ਧਰਮ ਯੁੱਧ ਮੋਰਚਾ ਸੀਗਾ ਉਹਦੇ ਵਿੱਚ ਵੀ ਅਹਿਮ ਜਿਹੜਾ ਯੋਗਦਾਨ ਪਾਇਆ ਸੀਗਾ। ਤੇ ਹੁਣ ਉਹਨਾਂ ਦਾ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਸਵਰਗਵਾਸ ਆਪਾਂ ਕਹੀਏ ਦੇਹਾਂਤ ਹੋ ਗਿਆ ਹੈਗਾ। ਤੇ ਪਰਿਵਾਰ ਜਿਹੜਾ ਸੀਗਾ, ਪਰਿਵਾਰ ਵੱਲੋਂ ਵੀ ਅਗਰ ਕਹੀ ਜਾਵੇ ਕਿ ਕਾਫੀ ਉਮਰ ਸੀ, 91 ਸਾਲ ਦੀ ਉਮਰ ਸੀ ਤੇ ਉਮਰ ਜਿਹੜਾ ਸਰੀਰ ਸੀਗਾ ਬਜ਼ੁਰਗ ਕਾਫੀ ਹੋ ਗਿਆ ਸੀਗਾ ਤੇ ਬਿਮਾਰ ਵੀ ਉਹ ਚੱਲ ਰਹੇ ਸੀਗੇ। ਤੇ ਉਹਨਾਂ ਦੇ ਸਵਰਗਵਾਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਵਿੱਚ ਕਾਫੀ ਆਪਾਂ ਗੱਲ ਕਰੀਏ ਕਿ ਜਿਹੜੀ ਹੈ ਨਮੋਸ਼ੀ ਪਾਈ ਜਾ ਰਹੀ ਹੈ, ਦੁੱਖ ਹੈਗਾ। ਪਰ ਬੰਦੀ ਸਿੰਘਾਂ ਜਿਹੜਾ ਮੋਰਚਾ ਉਹਨਾਂ ਨੇ ਸ਼ੁਰੂ ਕੀਤਾ ਸੀ, ਭਾਵੇਂ ਉਹਦੇ ਵਿੱਚ ਉਹ ਸਫਲ ਜ਼ਿਆਦਾਤਰ ਤੱਕ ਨਹੀਂ ਹੋਏ, ਪਰ ਉਹ ਮੋਰਚਾ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀ ਅੱਜ ਵੀ ਉਹ ਜਿਹੜਾ ਹੈਗਾ ਜਾਰੀ ਹੈਗਾ। ਮੋਹਾਲੀ ਦੇ YPS ਚੌਂਕ ਦੇ ਵਿੱਚ ਪਿਛਲੇ 1 ਸਾਲ ਤੋਂ ਪੱਕਾ ਮੋਰਚਾ ਲੱਗਿਆ ਹੋਇਆ। ਉਹਨਾਂ ਦੀ ਜਿਹੜੀ ਸੀ ਸ਼ੁਰੂ ਕੀਤੀ ਗਈ ਸੰਘਰਸ਼ ਦੀ, ਉਹਨੂੰ ਹੁਣ ਹੋਰ ਜਥੇਬੰਦੀਆਂ ਜਿਹੜੇ ਨੇ ਅੱਗੇ ਵਧਾਉਂਦੀਆਂ ਹੈਗੇ ਨੇ। ਪਰ ਬਾਬਾ ਸੂਰਤ ਸਿੰਘ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਨਾਮ ਜਿਹੜੇ ਪੰਥਕ ਗਲਿਆਰਿਆਂ ਦੇ ਵਿੱਚ ਆਪਾਂ ਗੱਲ ਕਰੀਏ ਜਾਂ ਆਪਾਂ ਕਹੀਏ ਸਿੱਖ ਦੀ ਰਾਜਨੀਤੀ ਦੇ ਵਿੱਚ ਜਾਂ ਧਰਮ ਦੇ ਕੰਮਾਂ ਨੂੰ ਲੈ ਕੇ ਹਮੇਸ਼ਾ ਜਿਹੜਾ ਹੈਗਾ ਯਾਦ ਉਹ ਕੀਤਾ ਜਾਂਦਾ ਰਹੇਗਾ ਜੀ।